ਜੇਕਰ ਤੁਸੀਂ ਵੀ ਕਰਦੇ ਹੋ ਬੱਸਾਂ ਦੇ ਵਿੱਚ ਸਫ਼ਰ, ਤੇ ਇਹ ਖਬਰ ਹੈ ਤੁਹਾਡੇ ਲਈ। ਇਹ ਖਬਰ ਆਪਣੇ ਉਹਨਾਂ ਦੋਸਤਾਂ ਤੱਕ ਪਹੁੰਚਾ ਦਿਓ ਜਿਹੜੇ ਕਿ ਬੰਦੇ ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ। ਹੁਣ ਤੁਸੀਂ ਛੇ ਤਰੀਕ, ਸੱਤ ਤਰੀਕ ਤੇ ਅੱਠ ਤਰੀਕ ਨੂੰ ਬੱਸਾਂ ਦੇ ਵਿੱਚ ਸਫ਼ਰ ਨਹੀਂ ਕਰ ਪਾਉਂਗੇ, ਕਿਉਂਕਿ ਬੱਸਾਂ ਦੇ ਕਰਮਚਾਰੀਆਂ ਵੱਲੋਂ ਹੜਤਾਲ ਕੀਤੀ ਗਈ ਹੈ ਕਿ ਉਹ ਛੇ, ਸੱਤ, ਅੱਠ ਨੂੰ ਬੱਸਾਂ ਨਹੀਂ ਚਲਾਉਣਗੇ। ਹਾਲਾਂਕਿ ਪਿੱਛੇ ਤਿੰਨ ਤਰੀਕ ਨੂੰ ਵੀ ਉਹਨਾਂ ਨੇ ਦੋ ਤੋਂ ਤਿੰਨ ਘੰਟੇ ਲਈ ਬੱਸਾਂ ਦੀ ਹੜਤਾਲ ਕੀਤੀ ਸੀਗੀ, ਪਰ ਉਹ ਕਹਿੰਦੇ ਕਿ ਸਾਡੀਆਂ ਮੰਗਾਂ ਹੱਲੇ ਵੀ ਪੂਰੀਆਂ ਨਹੀਂ ਹੋਈਆਂ, ਜਿਨ੍ਹਾਂ ਕਰਕੇ ਉਹਨਾਂ ਨੇ ਛੇ, ਸੱਤ, ਅੱਠ ਤਰੀਕ ਛੇ, ਸੱਤ, ਅੱਠ ਤਰੀਕ ਨੂੰ ਬੱਸਾਂ ਦੀ ਹੜਤਾਲ ਕੀਤੀ ਹੈ। ਇਹ ਬੱਸਾਂ prtc ਤੇ ਪਨ ਬੱਸ ਦੀਆਂ ਬੱਸਾਂ, ਜਿਨ੍ਹਾਂ ਦੇ ਮੁਲਾਜ਼ਮਾਂ ਨੇ ਕਿਹਾ ਕਿ ਅਸੀਂ ਕੋਈ ਵੀ ਬੱਸ ਨਹੀਂ ਚਲਾਵਾਂਗੇ, ਅਸੀਂ ਬੱਸ ਅੱਡੇ ਤੋਂ ਬੱਸ ਬਾਹਰ ਨਹੀਂ ਕੱਢਾਂਗੇ। ਤਰੀਕਾਂ ਨੋਟ ਕਰ ਲਓ, ਛੇ ਅਪ੍ਰੈਲ, ਸੱਤ ਅਪ੍ਰੈਲ ਤੇ ਅੱਠ ਅਪ੍ਰੈਲ। ਤੇ ਇਹ ਖਬਰ ਉਹਨਾਂ ਤੱਕ ਸ਼ੇਅਰ ਕਰ ਦਿਓ ਜਿਹੜੇ ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ। ਤੇ ਇੱਕ ਹੋਰ ਤੁਹਾਨੂੰ ਖਬਰ ਦੱਸ ਦਿੰਦੇ ਹਾਂ, ਜਿਹੜੀ ਅਹਿਮ ਖਬਰ ਆ ਏ ਕਿ ਹੁਣ ਜਿਹੜੀਆਂ ਜਨਾਨੀਆਂ ਬੱਸਾਂ ਦੇ ਵਿੱਚ ਤੇ ਜਿਹੜੀਆਂ ਔਰਤ ਬੱਸਾਂ ਦੇ ਵਿੱਚ ਫ੍ਰੀ ਸਫ਼ਰ ਕਰਦੀਆਂ ਸੀਗੀਆਂ, ਹੁਣ ਉਹ ਇਹ ਫ੍ਰੀ ਸਫ਼ਰ ਨਹੀਂ ਕਰ ਪਾਉਣਗੀਆਂ। ਹਾਲੇ ਤੱਕ ਇਸ ਚੀਜ਼ ਦੀ ਪੁਸ਼ਟੀ ਨਹੀਂ ਹੋਈ, ਪਰ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਮੁਲਾਜ਼ਮ ਨੇ ਉਹਨਾਂ ਨੇ ਇਹ ਵੀ ਰੱਖੀ ਹੈ ਸ਼ਰਤ ਕਿ ਉਹ ਬੱਸਾਂ ਦੇ ਵਿੱਚ ਫ੍ਰੀ ਸਫ਼ਰ ਜਨਾਨੀਆਂ ਜਾਂ ਔਰਤਾਂ ਨਹੀਂ ਕਰਵਾਉਣਗੇ।